ਅਕਾਲ ਤੱਕ ਸਾਹਿਬ ਸਿੱਖ ਧਰਮ ਦੀ ਸਭ ਤੋਂ ਵੱਡੀ ਅਦਾਲਤ ਉੱਥੇ ਨਤਮਸਤਕ ਹੋਣ ਲਈ ਤੇ ਨਾਲ ਵਰਤਨਾ ਦੀ ਜੋੜਿਆਂ ਦੀ ਸੇਵਾ ਕੀਤੀ ਆ ਤੇ ਸ਼ਾਮ ਤੱਕ ਮਿਹਰੇ ਤੱਕ ਇੱਥੇ ਸੇਵਾ ਕਰਾਂਗੇ ਮੇਰੇ ਤੋਂ ਅੱਜ ਤੋਂ ਕੁਝ ਦਿਨ ਪਹਿਲਾਂ ਚੌਣ ਜਲਸੇ ਦੌਰਾਨ ਇੱਕ ਸਟੇਜ ਦੇ ਉੱਤੋਂ ਰਾਮ ਗੜੀਆ ਭਾਈਚਾਰਾ ਸਵਰਨ ਕਰ ਭਾਈਚਾਰੇ ਬਾਰੇ ਜਾਣੇ ਅਣਜਾਣੇ ਵਿੱਚ ਗਲਤ ਸ਼ਬਦ ਮੂੰਹ ਚੋਂ ਨਿਕਲ ਗਏ ਸੀ ਤੇ ਉਹਨਾਂ ਸ਼ਬਦਾਂ ਦੇ ਨਾਲ ਜੇ ਮੇਰੇ ਆਮ ਗੜੀਆ ਭਾਈਚਾਰੇ ਸਵਰਨਕਰ ਭਾਈਚਾਰੇ ਨੂੰ ਜੇ ਕੋਈ ਠੇਸ ਲੱਗੀ ਆ ਤਾਂ ਮੈਂ ਖਿਮਾ ਮੰਗਦਾ ਤੇ ਮੈਂ ਵਾਹਿਗੁਰੂ ਅੱਗੇ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦਾ ਕਿ ਮੈਨੂੰ ਸਮੱਤ ਬਖਸ਼ਣ ਅੱਗੇ ਤੋਂ ਕਿਸੇ ਵੀ ਭਾਈਚਾਰੇ ਸਬੰਧੀ ਸਾਰੇ ਭਾਈਚਾਰੇ ਐਸ ਸੀ ਬੀ ਸੀ ਜਰਨਲ ਕੋਈ ਵੀ ਕੈਟਾਗਰੀ ਆ ਸਾਡੇ ਭਰਾ ਨੇ ਸਾਡੇ ਪਰਿਵਾਰ ਨੇ ਮੈਂ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦਾ ਮੈਨੂੰ ਸਮਾਤ ਬਖਸ਼ਣ ਕਿ ਅੱਗੇ ਤੋਂ ਕਿਸੇ ਵੀ ਭਾਈਚਾਰੇ ਦੇ ਸੰਬੰਧ ਦੇ ਵਿੱਚ ਕਿਸੇ ਵੀ ਸਟੇਜ ਤੋਂ ਜਾਂ ਕਿਸੇ ਵੀ ਜਗ੍ਹਾ ਤੋਂ ਕੋਈ ਵੀ ਗਲਤ ਟਿੱਪਣੀ ਨਾ ਨਿਕਲੇ ਤਾਂ ਮੈਂ ਆਸ ਵੀ ਕਰਦਾ ਸਮੂਹ ਰਾਮਗੜੀਆ ਭਾਈਚਾਰਾ ਸਮੂਹ ਸਵਰਨਕਰ ਭਾਈਚਾਰਾ ਮੇਰੀ ਇਸ ਭੁੱਲ ਨੂੰ ਮਾਫ਼ ਕਰਨਗੇ ਵੱਡਾ ਦਿਲ ਕਰਕੇ ਮੈਨੂੰ ਕੁਝ ਕਰਨ ਦਾਗਾ ਮੌਕਾ ਦੇਣਗੇ ਤੇ ਓਟ ਆਸਰਾ ਲੈ ਕੇ ਰਾਮਗੜੀਆ ਬੁੰਗਾ ਜੀ ਦਾ ਬਾਬਾ ਜੱਸਾ ਸਿੰਘ ਜੀ ਆਮਗੜੀਆ ਮਹਾਰਾਜਾ ਉਹਨਾਂ ਦਾ ਓਟ ਆਸਰਾ ਲੈ ਕੇ ਅਕਾਲ ਤਖਤ ਸਪਾਦਸ਼ਾ ਜਿਹੜੀ ਸਿੱਖ ਕੌਮ ਦੀ ਸਭ ਤੋਂ ਵੱਡੀ ਅਦਾਲਤ ਆ ਉਥੋਂ ਓਟਾਂ ਅਸਰਾ ਲੈ ਕੇ ਤੇ ਮਹਾਰਾਜ ਕਿਰਪਾ ਕਰੇ گا ਇਹੋ ਜੀ ਕੋਈ ਵੀ ਭੁੱਲ ਨਾ ਆਵੇ ਜੀ ਅੱਜ ਅਸੀਂ ਦਰਪਾ ਕੋਤੇਕ ਨੌਜਵਾਨਾਂ ਨੂੰ ਨਸ਼ਿਆਂ ਦੇ ਲੈ ਕੇ ਮੁੱਦੇ ਨੂੰ ਲੈ ਕੇ ਆਪਾਂ ਤਵੀਦ ਕੀਤੀ ਹੈ ਕਿ ਉਹ ਵਿਰੋਧ ਸਮੇਂ ਨੂੰ ਅਪੀਲ ਸਮੇਂ ਨੂੰ ਦੀ ਕਿ ਪੰਜਾਬ ਚੋਂ ਨਸ਼ਾ ਕਦੋਂ ਕਰਨਾ ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਕਿ ਕਹਿੰਦਾ ਚੰਦੇ ਬਿਲਕੁਲ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਮੇਨ ਪਾਲਿਸੀ ਇਹ ਹੈ ਕਿ ਜਿਹੜਾ ਜ਼ਹਿਰ ਆ ਨਸ਼ਿਆਂ ਰੂਪੀ ਸ਼ੀਮਾਂ ਦਰਿਆ ਆ ਉਹਨੂੰ ਖਤਮ ਕੀਤਾ ਜਾਵੇ ਸਾਰੇ ਪੁਲਿਸ ਅਫਸਰਾਂ ਨੂੰ ਇਹੋ ਤਾਈ ਦੀ ਮੁੱਖ ਮੰਤਰੀ ਸਾਹਿਬ ਨੂੰ ਤੇ ਸਾਡੇ ਵੱਲੋਂ ਵੀ ਤੇ ਮੈਂ ਇਹ ਵੀ ਬੇਨਤੀ ਕਰੂੰਗਾ ਜਿਹੜੇ ਪਿੰਡਾਂ ਦੇ ਵਿੱਚ ਨੰਬਰਦਾਰ ਆ ਜਾਂ ਕੋਈ ਸਾਡੇ ਭਰਾ ਭੈਣ ਹੈ ਜਿਹੜੇ ਆਪਦੇ ਨੰਬਰ ਲਵਾ ਕੇ ਜਿਹੜੇ ਸਮਗਲਰ ਹੈ ਉਹਨਾਂ ਦੀਆਂ ਜ਼ਮਾਨਤਾਂ ਦੇ ਜਾਂਦੇ ਆ ਜਾਂ ਵਕੀਲ ਸਮਗਲਰਾਂ ਦੀਆਂ ਜ਼ਮਾਨਤਾਂ ਦੇਣ ਲਈ ਕੇਸ ਲੜਦੇ ਆ ਉਹਨਾਂ ਨੂੰ ਵੀ ਬੇਨਤੀ ਕਰਦਾ ਜਦੋਂ ਕੋਈ ਸਮਗਲਰ ਦੂਜਾ ਤੀਜਾ ਪਰਚਾ ਹੋ ਜਾਂਦਾ ਜਾਂ ਵੱਡੀ ਖੇ ਫੜੀ ਜਾਂਦੀ ਆ ਪਤਾ ਤਾਂ ਸਾਰਿਆਂ ਨੂੰ ਹੁੰਦਾ ਪਈ ਇਹ ਬੰਦਾ ਕੀ ਕੰਮ ਕਰਦਾ ਫਿਰ ਉਹਦਾ ਕੇਸ ਨਹੀਂ ਲੜਨਾ ਚਾਹੀਦਾ ਵਕੀਲ ਨੂੰ ਕਿਸੇ ਜ਼ਮਾਨਤਕੇ ਨੂੰ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ ਜ਼ਮਾਨਤ ਨਹੀਂ ਦੇਣੀ ਚਾਹੀਦੀ ਕਿਸੇ ਨੰਬਰਦਾਰ ਨੂੰ ਗਵਾਹੀ ਨਹੀਂ ਪਾਉਣੀ ਚਾਹੀਦੀ ਇਹਨਾਂ ਲੋਕਾਂ ਦਾ ਜੇ ਪਬਲਿਕ ਵੀ ਸਾਥ ਦੇਊਗੀ ਤੇ ਫੇਰ ਹੀ ਇਹਨਾਂ ਲੋਕਾਂ ਦਾ ਜਿਹੜਾ ਮੂੰਹ ਭੰਨਿਆ ਜਾਣਾ ਇਹਨਾਂ ਲੋਕਾਂ ਨੂੰ ਸਲਾਖਾਂ ਪਿੱਛੇ ਰਹਿਣ ਦਿੱਤਾ ਜੂ ਫੇਰ ਇਹ ਜ਼ਹਿਰ ਬੰਦ ਹੋਣਾ ਸਰਕਾਰ ਸੰਸੀਅਰ ਆ ਪੁਲਿਸ ਵੀ ਜੇ ਪਰਚਾ ਕੱਟ ਕੇ ਘੱਲਦੀ ਆ ਤੇ ਉਹ ਦੋ ਚੋਂ ਪੰਜਾਂ ਮਹੀਨਿਆਂ ਚ ਬੰਦੀਆਂ ਦੀਆਂ ਜ਼ਮਾਨਤ ਹੋ ਕੇ ਫੇਰ ਬਾਹਰ ਆ ਜਾਂਦਾ ਇਹ ਲੋਕ ਵੀ ਸਾਥ ਦੇਣ ਤੇ ਜ਼ਹਿਰ ਫੇਰ ਆਂਦੋ ਸਰਹਾਰ ਏਰੀਆ ਬਹੁਤ ਪੰਜਾਬ ਨੂੰ ਉਥੋਂ ਨਸ਼ਾ ਬਹੁਤ ਆਉਂਦਾ ਤਕੋ ਜਿਹੜੀ ਇਹ ਕਿਹੜਾ ਬਾਰਡਰ ਬੈਲਟ ਆ ਉਹਦੇ ਤੇ ਪੀਐਸਐਫ ਸੀਆਰਪੀ ਆਰਮੀ ਦੇ ਜਿਹੜੇ ਜਵਾਨ ਰਾਤ ਹੁੰਦੇ ਆ ਇਹ ਤੇ ਸੈਂਟਰ ਗਵਰਨਮੈਂਟ ਚਾਵੇ ਤੇ ਦੋ ਚੋਂ ਪੰਜਾਂ ਦਿਨਾਂ ਦੇ ਵਿੱਚ ਹੀ ਇਹ ਯਹਰ ਬੰਦ ਹੋ ਸਕਦਾ ਪੰਜਾਬ ਪੁਲਿਸ ਤੇ ਸਮੇਂ-ਸਮੇਂ ਤੇ ਖੇਪਾਂ ਫੜਦੀ ਰਹਿੰਦੀ ਆ ਪਰਚੇ ਵੀ ਹੁੰਦੇ ਆ ਕੱਲ ਪਰਸੋਂ ਹੀ ਪਠਾਨਕੋਟ ਪੁਲਿਸ ਨੇ 8 8.5 ਕਿਲੋ ਹੈਰੋਨ ਦੇ ਨਾਲ ਬੰਦੇ ਫੜੇ ਆ 5 6 ਤੇ ਰੋਜ਼ ਹੀ ਰਜਾਨਾ ਹੀ ਇਸ ਤਰ੍ਹਾਂ ਖੇਪਾਂ ਐ ਬਾਰਡਰ ਤੋਂ ਜੇ ਬੀਐਸਐਫ ਸੀਆਰਪੀ ਆਰਮੀ ਜੇ ਚਾਵੇ ਤੇ ਸੈਂਟਰ ਸਰਕਾਰ ਚਾਵੇ ਤੇ ਇਹ ਸਾਰਾ ਜ਼ਹਿਰ band ਹੋ ਸਕਦਾ ਪਰ ਪੰਜਾਬ ਦੀ ਪਾਰਟੀ ਨੇ ਵੀ ਕਾਂਗਰਸ ਨੂੰ ਵਾਦਾ ਕੀਤਾ ਸੀ ਕਿ ਆਪਾਂ ਨਸ਼ਾ ਜਿਹੜਾ ਖਤਮ ਕਰਦਾਂਗੇ ਬਿਲਕੁਲ ਬਿਲਕੁਲ ਖਤਮ ਕਰਾਂਗੇ ਸਾਡੀ ਆਖਰੀ ਜਨਸਾਜ ਨੂੰ ਕਿੰਨੀ ਕੁ ਚੁਣੌਤੀ ਨਾਲ ਵੇਖਦੇ ਹੋ ਜੀ ਬਿਲਕੁਲ ਜਿਹੜਾ ਜ਼ਹਿਰ ਆਏ ਨਸ਼ਾ ਆ ਇਹਨੂੰ ਖਤਮ ਕਰਾਂਗੇ ਇਹ ਸਾਡੀ ਸਰਕਾਰ ਦਾ ਮੇਨ ਏਜੰਡਾ ਹੀ ਏ ਆ ਕਿ ਇਹ ਜ਼ਹਿਰ ਨੂੰ ਛੇਵੇਂ ਦਰਿਆ ਨੂੰ ਖਤਮ ਕੀਤਾ ਜਾਵੇ ਕੁਮਰ ਪਈਆ ਪ੍ਰਤਾਪ ਸਿੰਘ ਨੇ ਸਿੱਧੇ ਤੌਰ ਤੇ ਇਲਜ਼ਾਮ ਲਗਾ ਦਿੱਤੇ ਕਿ ਫੌਜ ਅਫਸਰ ਜਿਹੜੇ ਨੇ ਉਹ ਨਸ਼ਾ ਕਰ ਰਹੇ ਨੇ ਇਸ ਤਰ੍ਹਾਂ ਉਹਨਾਂ ਨੇ ਬਦਲੀ ਵੀ ਨਹੀਂ ਹੋ ਰਹੀ ਦੇਖੋ ਇਹ ਸਵਾਲ ਜਿਹੜਾ ਵਾਇਕ ਕੂਬਰ ਵੀ ਜੇ ਪ੍ਰਤਾਪ ਜੀ ਨੇ ਕੀਤਾ ਇਹ ਉਹਨਾਂ ਨੂੰ ਤੁਸੀਂ ਬਿਹਤਰ ਪੁੱਛ ਸਕਦੇ ਜੀ ਹਾਂ ਇਧਰ ਉਹਨਾਂ ਦੇ ਰਾਗਵ ਚੱਡਾ ਜੀ ਦਾ ਨਾਮ ਲੈ ਲਿਆ ਜੀ ਪੁਲਿਸ ਅਫਸਰਾਂ ਦੀ ਪਛਾਇਆ ਗਈ ਜੀ ਉਹਨਾਂ ਦੇ ਵਿੱਚ ਦੇਖੋ ਐਵੇਂ ਕਿਸੇ ਦਾ ਨਾਮ ਲੈਣਾ ਬਿਨਾਂ ਪ੍ਰੂਫ ਤੋਂ ਇਹ ਵੀ ਗਲਤ ਗੱਲ ਆ ਤੇ ਬਾਕੀ ਤੁਸੀਂ ਜਿਹੜੀ ਇਹ ਰਗਵ ਚੱਡਾ ਜੀ ਬਾਰੇ ਉਹਨਾਂ ਗੱਲ ਕੀਤੀ ਹੈ ਇਹ ਕੁਵਰ ਵੀ ਜੇ ਪ੍ਰਤਾਪ ਜੀ ਦੱਸ ਸਕਦੇ ਆ ਜਿਨ੍ਹਾਂ ਨੇ ਸਵਾਲ ਕੀਤਾ ਮੰਤਰੀ ਜੀ ਲੋਕ ਸਭਾ ਚੋਣ ਖਡੂਰ ਸਾਹਿਬ ਹਲਕੇ ਨੂੰ ਕਿੱਡੀ ਕਮੇੜੀ ਚਲਾਉਂਦੇ ਗਾ ਨੂੰ ਦੇ ਕੇ ਇਹ ਵੀ ਦੋ ਚਾਰ ਗੱਲਾਂ ਹੋ ਗਈਆਂ ਸਿਆਸਤ ਦੀ ਗੱਲ ਨਾ ਕਰੀਏ ਇਹ ਆਪਾਂ ਗੁਰੂ ਮਹਾਰਾਜ ਦੇ ਨਤਮਸਤਕ ਹੋ ਕੇ ਉਹਦੇ ਬਾਅਦ ਜਦੋਂ ਮੈਂ ਬਾਹਰ ਆਜੂਗਾ ਗੁਰੂ ਸਾਹਿਬ ਦੇ ਦਰਬਾਰ ਤੋਂ ਜਿਹੜਾ ਰੋਕੀਤਾ ਉਹਦੇ ਸਵਾਲਾਂ ਦਾ ਨਹੀਂ ਨੌਜਵਾਨ ਨੇ ਜਿਹੜੀ ਗੱਲ ਕੀਤੀ ਉਹਨੇ ਨਸ਼ਿਆਂ ਬਾਰੇ ਗੱਲ ਕੀਤੀ ਹੈ ਵੀ ਨਸ਼ੇ ਬੰਦ ਹੋਣੇ ਚਾਹੀਦੇ ਆ ਇਹ ਗੱਲਾਂ ਜੈਨੂਨ ਨੇ ਆ ਹੀ ਆਪ ਚਾਹੁੰਦੇ ਆ ਇਹ ਯਹਰ ਬੰਦ ਹੋਵੇ ਵੇ ਕੋਈ ਇਹ ਇਹ ਕਿਉਂ ਨਹੀਂ ਹੋ ਰਿਹਾ ਹੈ ਕਿ ਜੀ ਪੰਜਾਬ ਚ ਸਰਕਾਰ ਆਵਾਜ਼ੀ ਪਾਰਟੀ ਦੀ ਹੈ ਪਰ ਅਜੇ ਵੀ 2 ਸਾਲ ਦੇ ਬਾਅਦ ਵੀ ਹਾਲਾਤ ਪਹਿਲੇ ਬਿਲਕੁਲ ਇਹ ਕੋਈ ਉਹਨੇ ਨੌਜਵਾਨ ਨੇ ਵਿਰੋਧ ਨਹੀਂ ਕੀਤਾ ਇਹ ਤੇ ਸਾਡੀ ਵੀ ਸੋਚ ਇਹੋ ਆਪੀ ਇਹ ਯਹਰ ਬੰਦ ਹੋਵੇ ਜਿਹੜੇ ਯਹਰ ਨਾ ਮਾਵਾ ਦੇ ਪੁੱਤ ਇਸ ਦੁਨੀਆ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਚਲ ਗਏ ਆ ਤੇ ਉਹ ਯਹਰ ਬੰਦ ਹੋਣਾ ਚਾਹੀਦਾ ਵੇਖੋ ਇਹ ਜੰਗਲ ਦੀ ਆਗਿਆ ਹੈ ਇਹ ਕੋਈ ਇਹ ਨਹੀਂ ਕਿ ਜਿਹੜੇ ਬੱਚੇ ਗਲਤ ਰਾਏ ਪਾਏ ਉਹ ਉਹੀ ਪਏ ਆ ਆਉਣ ਵਾਲਾ ਸਮਾਂ ਇਹੋ ਜਿਹਾ ਵਾ ਕਿ ਇਹ ਯਹਰ ਜਿਹੜਾ ਪਹਿਲਾਂ ਇਲਾਕੇ ਦੇ ਵਿੱਚ ਆਇਆ ਗਲੀ ਮੱਲੇ ਚ ਆਇਆ ਆਂਡ ਕਮਾਂਡ ਆਇਆ ਤੇ ਪਤਾ ਨਹੀਂ ਲੱਗਣਾ ਕਿਹੜੇ ਘਰ ਕਿਹੜੇ ਵੇਲੇ ਅੱਗ ਵੱੜ ਜਾਣੀ ਇਹ ਯਾਰ ਬੰਦ ਹੋਣਾ ਚਾਹੀਦਾ ਸਾਡੀ ਸਰਕਾਰ ਦਾ ਸਾਡਾ ਆਪ ਇਹ ਮੇਨ ਏਜੰਡਾ ਤੇ ਸਾਡੇ ਇਲਾਕੇ ਦੇ ਵਿੱਚ ਜਿੰਨੇ ਵੀ ਪੁਲਿਸ ਅਫਸਰ ਆ ਡੀਐਸਪੀ ਐਸਐਚਓ ਐਸਐਸਪੀ ਸਾਰਿਆਂ ਨੂੰ ਸਾਡੇ ਵੱਲੋਂ ਵੀ ਤੈਅਦ ਆ ਪੀ ਜੇ ਕੋਈ ਸਮਗਲਰ ਫੜਿਆ ਜਾਂਦਾ ਉਹਦੇ ਤੇ ਠੋਕੇ ਕਾਰਵਾਈ ਕਰੋ ਤੇ ਜੇ ਕੋਈ ਸਾਡੇ ਆਗੂ ਉਹਦੇ ਪਿੱਛੇ ਫੋਨ ਕਰਦਾ ਸਾਡੇ ਆਗੂ ਤੇ ਵੀ ਠੋਕੇ ਪਰਚਾ ਕਰੋ ਇਹਨਾਂ ਨੂੰ ਜ਼ਿੰਮੇਵਾਰ ਨਹੀਂ ਮੰਨਣਾ ਚਾਹੀਦਾ ਜਿਨ੍ਹਾਂ ਦੇ ਇਲਾਕੇ ਦੇ ਵਿੱਚ ਨਸ਼ਾ ਵਿਕਦਾ ਹੈ ਸਰਪੂਲ ਸਾਬਸਰਾਂ ਦੇ ਇਲਾਕੇ ਦੇ ਵਿੱਚ ਥਾਣੇ ਮੈਂ ਮੈਂ ਵੇਖੋ ਮੈਂ ਇਹ ਗੱਲ ਦੱਸਾਂ ਸਾਰੇ ਅਫਸਰ ਜਿਹੜੇ ਆ ਉਹ ਮਾੜੇ ਵੀ ਨਹੀਂਗੇ ਤੇ ਸਾਰੇ ਅਫਸਰ ਚੰਗੇ ਵੀ ਨਹੀਂ ਕੋਈ 1-2% ਜਿਹੜੇ ਮਾੜੇ ਅਫਸਰ ਹੁੰਦੇ ਆ ਉਹਨਾਂ ਕਰਕੇ ਚੰਗੇ ਅਫਸਰਾਂ ਵਾਲੇ ਵੀ ਉਂਗਲ ਉਠਨ ਲਾ ਪੈਂਦੀ ਆ ਨਿਗਾ ਜਿਹੜੀ ਆ ਉਹ ਟੇਢੀ ਨਾ ਵੇਖਣ ਲਾ ਪੈਂਦੇ ਲੋਕ ਜਿਹੜੇ ਕੋਈ 1-2% ਮਾੜੇ ਅਫਸਰ ਆ ਇਹ ਤੇ ਉਹਨਾਂ ਨੂੰ ਸੋਚ ਸਮਝ ਆਈ ਦੀ ਵੀ ਅਸੀਂ ਠੀਕ ਸਿਸਟਮ ਚਲਾਇਆ ਫੇਰ ਹੋ ਜਾਂਦਾ ਵਰਗੀ